ਧੰਨ ਧੰਨ ਸ੍ਰੀ ਗੁਰੂ ਹਰ- ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਨੂੰ ਜਿਹੜਾ ਉਹ ਨਮਸਕਾਰ ਕਰਨ ਦਾ ਦਿਨ ਹੈ, ਕਿਉਂਕਿ ਗੁਰੂ ਘਰੋਂ ਹਮੇਸ਼ਾ ਬਖਸ਼ਿਸ਼ਾਂ ਵਰਤਦੀਆਂ ਨੇ, ਪਰੰਤੂ ਜਦੋਂ ਵੀ ਕਿਸੇ ਨੇ ਆਣ ਕੇ ਗੁਰੂ ਘਰੋਂ ਕਿਸ ਚੀਜ਼ ਦੀ ਮੰਗ ਕੀਤੀ, ਗੁਰੂ ਸਾਹਿਬ ਨੇ ਦਿੱਤੀ ਹੈ। ਪਰ ਉਸ ਵੇਲੇ ਜਿਹੜਾ ਦੀਵਾਨ ਸੀ ਜਹਾਂਗੀਰ ਦਾ, ਉਹਨੇ ਆਪਣੀ ਬੇਟੀ ਦੇ ਰਿਸ਼ਤੇ ਵਾਸਤੇ ਉੱਚੀ ਜਾਤੀ ਦਾ ਅਪਮਾਨ ਕਰਦਿਆਂ ਗੁਰੂ ਘਰ ਪ੍ਰਤੀ ਕੁਝ ਅਜਿਹੇ ਲਫ਼ਜ਼ ਬੋਲੇ ਜਿਹੜੇ ਗੁਰਸਿੱਖਾਂ ਨੂੰ ਜਿਹੜਾ ਉਹ ਪ੍ਰਵਾਨ ਨਾ ਹੋਏ। ਤੇ ਜਦੋਂ ਉਹਨਾਂ ਆਣ ਕੇ ਗੁਰੂ ਸਾਹਿਬ ਜੀ ਨੂੰ ਸੰਗਤ ਦੇ ਵਿੱਚ ਦੱਸਿਆ ਕਿ ਆਹ ਲਫ਼ਜ਼ ਉਹਨੇ ਬੋਲੇ ਨੇ, ਤੇ ਗੁਰੂ ਸਾਹਿਬ ਜੀ ਨੇ ਉਹ ਰਿਸ਼ਤਾ ਪ੍ਰਵਾਨ ਨਹੀਂ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਵਾਸਤੇ ਚੰਦੂ ਦੀ ਬੇਟੀ ਦਾ। ਇਸ ਗੱਲ ਤੋਂ ਉਹਨੇ ਖੁਣਸ ਦੇ ਵਿੱਚ ਆਣ ਕੇ ਤੇ ਜਹਾਂਗੀਰ ਦੇ ਕੰਨ ਇੰਨੇ ਭਰੇ ਕਿ ਜਹਾਂਗੀਰ ਨੇ ਜੋ ਉਸ ਵੇਲੇ ਜਾਸਾ ਦੇ ਮੁਤਾਬਕ ਸਭ ਤੋਂ ਸਖਤ ਤਰੀਕਾ ਸੀ ਕਿਸੇ ਨੂੰ ਸ਼ਹੀਦ ਕਰਨ ਦਾ, ਕਿਸੇ ਨੂੰ ਕਤਲ ਕਰਨ ਦਾ, ਉਹ ਜਿਹੜਾ ਸੀ ਉਹ ਉਹਨੇ ਤਰੀਕਾ ਅਪਣਾਇਆ ਜਿਹਦੇ ਮੁਤਾਬਕ ਤੱਤੀ ਤਵੀ ਤੇ ਬਿਠਾ ਕੇ, ਸਿਰ 'ਚ ਗਰਮ ਰੇਤ ਪਾ ਕੇ, ਉਬਲਦੀ ਦੇਗ ਵਿੱਚ ਬਿਠਾ ਕੇ, ਕਿਸੇ ਵੀ ਤਰੀਕੇ ਨਾਲ ਇਹਨਾਂ ਤਰੀਕਿਆਂ ਦਾ ਡਰਾਵਾ ਦੇ ਕੇ, ਇਸ ਸਜ਼ਾ ਦਾ ਡਰਾਵਾ ਦੇ ਕੇ ਉਸ ਸੰਬੰਧਿਤ ਵਿਅਕਤੀ ਕੋਲੋਂ ਆਪਣੀ ਗੱਲ ਮਨਾਉਣੀ। ਪਰੰਤੂ ਗੁਰੂ ਸਾਹਿਬ ਤਾਂ ਆਪ ਅਕਾਲ ਪੁਰਖ ਪਰਮੇਸ਼ਰ ਦਾ ਸਰੂਪ ਸਨ, ਇਸ ਕਰਕੇ ਉਹਨਾਂ ਕੋਲੋਂ ਕੀ ਮਨਾ ਲੈਣਾ ਸੀ। ਗੁਰੂ ਸਾਹਿਬ ਨੇ ਇਹ ਅਦੁੱਤੀ ਸ਼ਹਾਦਤ ਦੇ ਕੇ ਗੁਰਸਿੱਖਾਂ ਇੱਕ ਵਾਸਤੇ ਇੱਕ ਮਾਰਗਦਰਸ਼ਨ ਕੀਤਾ ਕਿ ਕਦੀ ਵੀ ਕਿਸੇ ਜ਼ੁਲਮ ਜ਼ਬਰ ਵਾਸਤੇ, ਜ਼ੁਲਮ ਜ਼ਬਰ ਦੇ ਅੱਗੇ ਝੁਕਣਾ ਨਹੀਂ, ਆਪਣੀ ਸ਼ਹੀਦੀ ਦੇਣੀ ਆ। ਅੱਜ ਦਾ ਦਿਨ ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਦਿਨ ਹੈ, ਉੱਥੇ ਆਉਣ ਵਾਲੇ ਸਮੇਂ ਜਿਹੜੇ ਆ ਸਿੱਖਾਂ ਦੇ ਉੱਤੇ ਜੋ ਇਮਤਿਹਾਨ ਆਉਣੇ ਸੀ, ਉਹਦੇ ਵਾਸਤੇ ਵੀ ਵੱਡਾ ਇੱਕ ਮਾਰਗਦਰਸ਼ਨ ਸੀ। ਅੱਜ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ ਕਰਦੇ ਫਤਿਹ ਬੁਲਾਉਂਦੇ, ਉੱਥੇ ਨਾਲ ਹੀ ਗੁ- ਗੁਰਸਿੱਖਾਂ ਵਾਸਤੇ ਜਿਹੜਾ ਹੈ ਮਾਰਗਦਰਸ਼ਕ ਬਣਾਏ ਗੁਰੂ ਸਾਹਿਬ ਜੀ ਨੇ, ਉਸ ਮਾਰਗਦਰਸ਼ਨ ਨੂੰ, ਉਹਨਾਂ ਦੀ ਸ਼ਹਾਦਤ ਨੂੰ ਹੀ ਨਮਸਕਾਰ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਬਾਰ ਸਾਹਿਬ ਪਹੁੰਚੇ ਹੋ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਅੰਦਰ ਲੱਗੀਆਂ ਹੋਈਆਂ, ਕੀ ਲੱਗਾ ਜੀ ਅੱਜ ਦਾ?
ਵੇਖੋ, ਉਸ ਦਿਨ ਅੱਤ ਦੀ ਗਰਮੀ ਸੀ ਤੇ ਅੱਤ ਦੀ ਗਰਮੀ ਦੇ ਵਿੱਚ ਅੱਤ ਦਾ ਤਸੀਹਾ ਦੇ ਕੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ। ਪਰ ਗੁਰਸਿੱਖਾਂ ਨੇ ਕਦੀ ਵੀ ਜਿਹੜਾ ਇਸ ਚੀਜ਼ ਦਾ ਅ, ਮੋੜਵਾਂ ਜਿਹੜਾ ਨਾ ਕਦੀ ਜ਼ੁਲਮ ਜਰਬ ਜ਼ਬਰ ਤਸ਼ੱਦਦ ਵਾਲੇ ਬੰਨੇ ਨਹੀਂ ਚੱਲੇ। ਅੱਜ ਦੇ ਦਿਨ ਗੁਰਸਿੱਖ ਜਿਹੜੇ ਆ ਉਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਕੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ, ਲੋਕਾਈ ਵਾਸਤੇ, ਸਮੁੱਚੀ ਮਨੁੱਖਤਾ ਵਾਸਤੇ, ਨਾ ਇਕੱਲੇ ਸਿੱਖਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਜਿਹੜੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਕੇ ਸ਼ਰਧਾ ਸਤਿਕਾਰ ਭੇਟ ਕਰਦੇ, ਨਾਲੇ ਜਿਹੜੀ ਆ ਉਹ ਲੋਕਾਈ ਦੀ ਸੇਵਾ ਕਰਦੇ ਆ। ਇਹ ਅੱਜ ਛਬੀਲਾਂ ਉਸ ਪ੍ਰਥਾਏ ਲੱਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜੋ ਸਿੱਖਾਂ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ, ਜੋ ਉਹਨਾਂ ਤੋਂ ਦੂਰ ਮਤਲਬ ਭੁੱਲਣ ਜਾ ਰਹੇ ਨੇ।
ਵੇਖੋ, ਜਦੋਂ ਕੋਈ ਕੌਮ ਜਿਹੜੀ ਆ ਨਾ, ਉਹ ਆਪਣੇ ਅਕੀਦੇ ਤੇ ਚੱਲਦੀ ਆ, ਉਹਨੂੰ ਢਾਹ ਲਾਉਣ ਵਾਸਤੇ ਬੜੇ ਜਿਹੜੇ ਆ ਉਹ ਤਰੀਕੇ ਹਕੂਮਤ ਵੱਲੋਂ ਅਪਣਾਏ ਜਾਂਦੇ ਨੇ। ਪਰ ਜਦੋਂ ਵੀ ਕੋਈ ਇਮਤਿਹਾਨ ਦਾ ਸਮਾਂ ਆਇਆ, ਉਦੋਂ ਹੀ ਸਿੱਖ ਕੌਮ ਦੇ ਨੌਜਵਾਨਾਂ ਨੇ, ਭਾਵੇਂ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਨਾਲ ਵੇਖ ਲਈਏ, ਸਰਕਾਰੀ ਮੁਲਾਜ਼ਮ ਸਨ, ਭਾਈ ਸੁੱਖਾ ਸਿੰਘ, ਭਾਈ ਹਰਜਿੰਦਰ ਸਿੰਘ ਜਿੰਦਾ ਉਹਨਾਂ ਨਾਲ ਵੇਖ ਲਈਏ, ਭਾਈ ਨਿਰਮਲ ਸਿੰਘ ਜਥੇਬੰਦੀ ਕਰਕੇ ਨਿਕਲਿਆ ਸੀ, ਉਹਨਾਂ ਨੇ ਵੀ ਜਿਹੜਾ ਉਹ ਉਸ ਵੇਲੇ ਜਨਰਲ ਵੈਦਿਆ ਦਾ ਜਿਹੜਾ ਉਹ ਸੋਧਾ ਲਾਇਆ। ਇਸ ਤਰ੍ਹਾਂ ਹੁਣ ਦੇ ਸਮੇਂ ਵਿੱਚ ਵੀ ਜਿਹੜਾ ਸਿੱਖ ਨੌਜਵਾਨ ਜਿਹੜੇ ਆ ਨਾ, ਜਦੋਂ ਜ਼ੁਲਮ ਤਸ਼ੱਦਦ ਦੀ ਅਖੀਰ ਕਰਤੀ ਬੈਂਸੋਂ ਨੇ ਕਿ ਆਪਣਾ ਕੇ ਪੀ ਐਸ ਗਿੱਲ ਨੇ, ਤੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਿਲਾਵਰ ਸਿੰਘ, ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਅੱਗੇ ਹੋ ਕੇ ਸ਼ਹੀਦੀਆਂ ਦਿੱਤੀਆਂ। ਉਹਨਾਂ ਦਾ ਹਾਲਾਂਕਿ ਲਾਈਨ ਵੱਖਰੀ ਸੀ। ਇਸ ਕਰਕੇ ਨੌਜਵਾਨਾਂ ਨੂੰ ਅੱਜ ਨਸ਼ਿਆਂ 'ਚ ਗਲਤਾਨ ਕਰਨ ਦੀ ਇੱਕ ਸਾਜ਼ਿਸ਼ ਆ, ਨੌਜਵਾਨਾਂ ਨੂੰ ਧਰਮ ਤੋਂ ਬੇਮੁਖ ਕਰਨ ਦੀ ਇੱਕ ਸਾਜ਼ਿਸ਼ ਆ। ਉਹ ਸਾਜ਼ਿਸ਼ਾਂ ਦਾ ਸਾਰੀਆਂ ਦਾ ਜਿਹੜਾ ਜਵਾਬ ਆ, ਉਹ ਸਿੱਖ ਨੌਜਵਾਨ ਜਦੋਂ ਕਿ ਇਮਤਿਹਾਨ ਦੀ ਘੜੀ ਆਉਂਦੀ ਆ, ਉਹ ਕਿਸੇ ਸਰੂਪ 'ਚ ਹੁਣ ਉਹਦਾ ਜਵਾਬ ਦੇ ਦਿੰਦੇ ਆ। ਅੱਜ ਮੈਂ ਨੌਜਵਾਨਾਂ ਨੂੰ ਇਹ ਜਿਹੜਾ ਉਹ ਜ਼ਰੂਰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਸਾਨੂੰ ਬਾਹਰਲਿਆਂ ਤੋਂ ਜਿਹੜਾ ਖਤਰਾ ਉਹ ਤੇ ਹੈਗਾ ਹੀ ਆ, ਪਰ ਅੱਜ ਤੁਹਾਨੂੰ ਤੁਹਾਡੇ ਧਰਮ ਤੋਂ, ਤੁਹਾਡੇ ਇਤਿਹਾਸ ਤੋਂ, ਤੁਹਾਡੀ ਗੁਰਮਤਿ ਤੋਂ, ਤੁਹਾਡੀ ਗੁਰਬਾਣੀ ਦੇ ਵਿਆਕਰਨ ਤੋਂ, ਅਰਥਾਂ ਤੋਂ ਤੋੜਨ ਵਾਸਤੇ ਤੁਹਾਡੇ ਆਪਣੇ ਚਿਹਰੇ ਵਰਗੇ, ਮੋਹਰੇ ਵਰਗੇ ਲੋਕ ਜਿਹੜੇ ਆ ਤੁਹਾਡੇ ਪ੍ਰਚਾਰਕਾਂ ਦੇ ਭੇਸ ਦੇ ਵਿੱਚ ਬੜਾ ਵੱਡਾ ਇੱਕ ਅਟੈਕ ਕਰ ਰਹੇ ਨੇ। ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਜਿਹੜੇ ਨੌਜਵਾਨੀ ਨੂੰ ਨਸ਼ਿਆਂ ਵਾਲੇ ਕੁਰਾਹੇ ਪਾ ਰਹੇ ਆ, ਉਹਦੇ ਤੋਂ ਬਚਣ ਦੀ ਲੋੜ ਆ। ਗੁਰਸਿੱਖਾਂ ਨੂੰ, ਨੌਜਵਾਨਾਂ ਨੂੰ ਜਿਹੜਾ ਅੰਮ੍ਰਿਤ ਛਕ ਕੇ, ਅੰਮ੍ਰਿਤਧਾਰੀ ਹੋ ਕੇ ਗੁਰਸਿੱਖ ਬਣਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਹਿਲੇ ਸ਼ਹੀਦ ਦੇ ਅੱਜ ਸ਼ਹੀਦੀ ਗੁਰਪੁਰਬ ਤੇ ਸਰਬੱਤ ਸੰਗਤਾਂ ਦੇਸ਼ ਵਿਦੇਸ਼ ਵਿੱਚੋਂ ਆਈਆਂ ਨੇ ਤੇ ਅੰਦਰ ਵੀ ਦੇਖਿਆ ਸਾਰੇ ਬੰਨੇ ਹੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ ਤੇ ਉੱਥੇ ਗਰਮੀ ਵੀ ਬਹੁਤ ਜ਼ਿਆਦਾ ਆ, ਪਰ ਗਰਮੀ ਤੇ ਹੈਗੀ ਆ, ਪਰ ਇਹ ਹੈ ਕਿ ਗੁਰੂ ਸਾਹਿਬ ਨੂੰ ਕਿੱਦਾਂ ਯਾਦ ਕਰਨਾ। ਅੱਜ ਦੇ ਦਿਨ ਉਹਨਾਂ ਨੇ ਅ, ਤੱਤੀਆਂ ਤਵੀ ਤੇ ਬੈਠੇ ਸੀ, ਅ, ਆਪਣੀ ਦੇਗ 'ਚ ਬੈਠੇ ਸੀ ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ। ਗੁਰੂ ਘਰ ਨਾਲ ਆ ਕੇ ਆਪਾਂ ਨੂੰ ਸੋਚਣਾ ਚਾਹੀਦਾ ਵੀ ਸ਼ਹੀਦਾਂ ਦਾ ਅੱਜ ਤਿਉਹਾਰ ਚੱਲਣ ਦਿਆ, ਆ ਕੇ ਆਪਾਂ ਜਾਣੂ ਹੋਈਏ ਤੇ ਲਾਹੌਰ ਜਾ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਸ਼ਹੀਦੀ ਦਿਹਾੜਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ, ਬਹੁਤ ਵਧੀਆ। ਗਰਮੀ ਬਹੁਤ ਪੈ ਰਹੀ ਆ।
ਕਿਵੇਂ ਦਾ ਲੱਗਾ ਅੱਜ ਸ੍ਰੀ ਦਰਬਾਰ ਸਾਹਿਬ?
ਬਹੁਤ ਵਧੀਆ ਲੱਗਾ, ਮਨ ਦਾ ਸ਼ਾਂਤੀ ਮਿਲੀ ਇੱਥੇ, ਬਹੁਤ ਵਧੀਆ।
ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕੀਆਂ?
ਹਾਂਜੀ, ਛਕੀਆਂ, ਬਹੁਤ ਵਧੀਆ, ਚੜ੍ਹਦੀ ਕਲਾ।